2017 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਨ ਵਾਲੇ ਸਿਮਰਜੀਤ ਬੈਂਸ ਹੁਣ ਉਸੇ ਆਪ ਨਾਲ ਆਹਮੋ ਸਾਹਮਣੇ ਨੇ। ਭਗਵੰਤ ਮਾਨ ਤੇ ਸਿਮਰਜੀਤ ਬੈਂਸ ਕਦੇ ਇੱਕ ਦੂਜੇ ਦੇ ਸਾਥੀ ਸਨ, ਪਰ ਹੁਣ ਇੱਕ ਦੂਜੇ ਨੂੰ ਮੁਕਾਬਲਾ ਦੇਣ ਲਈ ਉਤਾਰੂ ਨੇ। 2019 ਦੀਆਂ ਲੋਕ ਸਭਾ ਚੋਣਾਂ ਵਿੱਚ ਸਿਮਰਜੀਤ ਬੈਂਸ ਭਗਵੰਤ ਮਾਨ ਦੇ ਹਲਕੇ ਸੰਗਰੂਰ ਤੋਂ ਉਹਨਾਂ ਨੂੰ ਹੀ ਟੱਕਰ ਦੇ ਸਕਦੇ ਨੇ।
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਗਰੂਰ ਸਮੇਤ 6 ਸੀਟਾਂ ਬਕਾਇਆ ਨੇ, 5-4 ਦਿਨਾਂ ਦੇ ਵਿੱਚ ਸਾਰਾ ਕੁਝ ਕਲੀਅਰ ਕਰ ਦਿਆਂਗੇ। ਕੌਣ ਕੈਂਡੀਡੇਟ ਹੋਏਗਾ, ਕਿਹੜੀ ਪਾਰਟੀ ਦਾ ਕੈਂਡੀਡੇਟ ਹੋਏਗਾ, ਤੁਹਾਡੇ ਰੂਬਰੂ ਦੱਸ
ਆਵਾਜ਼ ਆ ਰਹੀ ਹੈ ਵੀ ਤੁਸੀਂ ਵੀ ਸੰਗਰੂਰ ਤੋਂ ਭਗਵੰਤ ਮਾਨ ਦੇ ਖਿਲਾਫ
ਜੋ ਪਾਰਟੀ ਦੀ ਕੋਰ ਕਮੇਟੀ ਡਿਸੀਜਨ ਲਏਗੀ, ਸਿਮਰਜੀਤ ਬੈਂਸ ਅਨੁਸ਼ਾਸਿਤਬੱਧ ਸਿਪਾਹੀ ਹੋ ਕੇ ਸਲੂਟ ਮਾਰੂਗਾ।
Lok Insaaf Party ਅਤੇ ਆਮ ਆਦਮੀ ਪਾਰਟੀ ਵਿੱਚ ਗੱਠਜੋੜ ਟੁੱਟਣ ਤੋਂ ਬਾਅਦ ਹੁਣ ਬੈਂਸ ਤੇ ਮਾਨ ਇੱਕ ਦੂਜੇ ਦੇ ਖਿਲਾਫ ਡਟਦੇ ਦਿਖਾਈ ਦੇ ਰਹੇ ਨੇ। ਮਜੀਠੀਆ ਨੂੰ ਦਿੱਤੀ ਗਈ ਮੁਆਫੀ ਤੇ ਆਪ ਨਾਲ ਗੱਠਜੋੜ ਤੋੜਨ ਵਾਲੇ ਸਿਮਰਜੀਤ ਬੈਂਸ ਹੁਣ ਭਗਵੰਤ ਮਾਨ ਨੂੰ ਹੀ ਚੁਣੌਤੀ ਦਿੰਦੇ ਦਿਖਾਈ ਦੇ ਰਹੇ ਨੇ। ਇਹਨਾਂ ਦੇ ਵਿੱਚੋਂ ਸਫਲ ਕੌਣ ਹੋਏਗਾ, ਇਸ ਦਾ ਪਤਾ ਚੋਣ ਨਤੀਜਿਆਂ ਤੋਂ ਹੀ ਲੱਗੇਗਾ।